ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਇੱਕ ਫੋਟੋ ਕਰਦੀ ਆ, ਤਾਂ ਕਰੋ, ਇੱਕ ਫੋਟੋ ਕਰ।
ਆਜ਼ਾਦ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
25/11 ਆਜ਼ਾਦ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਈਏ।
ਇਕੱਠੇ ਹੋ ਕੇ ਰਹੀਏ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਰਬੰਸ ਸਿੰਘ ਭੁੱਲਰ।
PRTC ਵਰਕਰ ਯੂਨੀਅਨ ਆਜ਼ਾਦ ਅਤੇ ਪਨਬੱਸ 25/11 ਦੇ ਬਹੁਤ ਹੀ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, PRTC ਵਰਕਰ ਯੂਨੀਅਨ ਆਜ਼ਾਦ ਅਤੇ ਪਨਬੱਸ 25/11 ਜਥੇਬੰਦੀ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰਦੀ ਆ ਰਹੀ ਹੈ। ਇਸੇ ਲਈ ਹੁਣ ਆਪਣੀਆਂ ਮੰਗਾਂ, ਜਿਵੇਂ ਕਿ ਕੱਚੇ ਵਰਕਰਾਂ ਨੂੰ ਪੱਕੇ ਕਰਨਾ, ਹਾਈ ਕੋਰਟ ਚੋਂ ਕੇਸ ਜਿੱਤ ਚੁੱਕੇ ਰਹਿੰਦੇ ਵਰਕਰਾਂ ਨੂੰ ਬਹਾਲ ਕਰਨਾ, ਪੀਲ ਰਿਜੈਕਟਾਂ ਵਾਲੇ ਵਰਕਰਾਂ ਨੂੰ ਬਹਾਲ ਕਰਨਾ ਤੇ ਜਿੰਨੇ ਵੀ ਆਪਣੇ ਸਾਥੀ, ਚਾਹੇ ਉਹ ਕੋਈ ਬਲੈਕ ਲਿਸਟ ਹੈ, ਚਾਹੇ ਚਾਰ, ਫਿਰ ਲੁਧਿਆਣਾ ਤੇ ਚੰਡੀਗੜ੍ਹ, ਤੇ ਕੱਲ੍ਹ ਨੂੰ ਤਿੰਨ ਡਿਪੂਆਂ 'ਚ ਹੋਣੀ ਆ। ਸਭ ਤੋਂ ਪਹਿਲਾਂ ਤੜਕੇ 6 ਵਜੇ ਕੱਲ੍ਹ ਨੂੰ ਪਟਿਆਲੇ 2 ਘੰਟੇ ਲਾਉਣੇ ਆ, ਉਸ ਤੋਂ ਬਾਅਦ
ਫਾਈਨਾਂਸ ਡਿਪਾਰਟਮੈਂਟ ਕੋਲ ਭੇਜਾਂਗੇ, ਉਸ ਤੋਂ ਬਾਅਦ ਇਹਦਾ ਹੱਲ ਕਰਾਂਗੇ। ਉਸ ਤੋਂ ਪਹਿਲਾਂ ਹੀ ਆਪਣੇ ਮਾਨਯੋਗ ਚੇਅਰਮੈਨ ਸਾਹਿਬ ਵੱਲੋਂ ਇੱਕ ਲੈਟਰ ਜਾਰੀ ਕਰਤੀ ਕਿ 2500 ਰੁਪਈਆ ਵਾਧਾ ਤੇ ਨਾਲ 10-10% ਵਾਧਾ ਕਰਤਾ। ਅਸੀਂ ਬੜਾ ਹੈਰਾਨ, ਪਰ ਸਾਨੂੰ ਜੇ ਇਹ ਜ਼ਰੂਰ ਸੀ ਕਿ ਇਹਦੇ ਵਿੱਚ ਕੋਈ ਦੋ ਰਾਏ ਜ਼ਰੂਰ ਹੈਗੀ ਆ, ਕਿਉਂਕਿ ਜੋ ਸਰਕਾਰ ਨਾਲ ਮੀਟਿੰਗ ਹੈ, ਸਰਕਾਰ ਨੇ ਮੀਟਿੰਗ ਵਿੱਚ ਆਪਾਂ ਕੋਈ ਦੇਣਾ ਹੈ, ਜਿਹੜੀ ਸਰਕਾਰ ਜਾਂ ਮੈਡਮ ਮੀਟਿੰਗ ਤੋਂ ਪਹਿਲਾਂ ਕੋਈ ਦੇ ਰਹੀ ਹੈ, ਦਾਲ 'ਚ ਕਾਲਾ ਕੋਈ ਜ਼ਰੂਰ ਹੈ। ਸਾਥੀ ਜੀ, ਇਹਨਾਂ ਨੇ ਵਾਧਾ ਕੀਤੇ 2500 ਰੁਪਈਆ ਤਨਖਾਹ ਵਾਧਾ ਤੇ ਨਾਲ 15-15% ਵਾਧਾ। ਸਾਥੀਆਂ ਨੂੰ ਦੱਸਣਾ ਚਾਹੁੰਦਾ, ਕੰਡਕਟਰ ਦੀ ਤਨਖਾਹ 1275 ਰੁਪਏ ਵਧੀ ਆ, ਜਿਹੜੀ ਕਿ 4000 ਰੁਪਏ ਦੇ ਕਰੀਬ ਵਧਣੀ ਚਾਹੀਦੀ ਸੀ, ਤੇ ਡਰਾਈਵਰ ਦੀ ਤਨਖਾਹ 1575 ਰੁਪਏ ਦੇ ਕਰੀਬ ਵਧੀ ਆ। ਕਿ ਉੱਥੇ ਵੀ ਆਪਣੇ ਹੱਕਾਂ ਤੇ ਕੁਹਾੜਾ ਮਾਰਿਆ, ਉੱਥੇ ਬੇਸ਼ਰਮਾਂ ਦੀ ਡੁੱਲ ਗਈ ਦਾਲ। ਉਹ ਕਹਿੰਦੇ ਸਰ ਸਾਡਾ ਜਿਹੜਾ 100-100 ਵਧਿਆ ਅਸੀਂ ਉਹੀ ਲੈ ਕੇ ਰਾਜੀ ਆ। ਪਰ ਜੇ ਮੰਨ ਲਓ 1148 ਬੰਦਿਆਂ 'ਚ ਸਾਡੇ ਜਿਹੜੇ ਬੰਦੇ, ਮੈਂ ਗੱਲ ਕਹਿੰਦਾ 25/11 ਨਾਲ ਹੋਣਗੇ, ਕੋਈ 48 ਬੰਦੇ ਹੋਣਗੇ, ਸਾਡੇ 48 ਬੰਦਿਆਂ ਦੇ ਹੱਕਾਂ ਤੇ ਡਾਕਾ ਵੱਜਿਆ ਸੀ ਨਾਲ। ਅਸੀਂ ਉਸ ਗੱਲ ਦਾ ਵਿਰੋਧ ਕੀਤਾ, ਸਾਡਾ ਵਿਰੋਧ ਹੋਇਆ। ਸਾਥੀ ਜੀ, ਮੈਂ ਇਹ ਗੱਲ ਕਹਿੰਦਾ ਕਿ ਜੋ ਵੀ ਆਪਾਂ ਹੱਕ ਲੈਣੇ ਆ, ਏਕੇ ਨਾਲ ਲੈਣੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਆਪਣੇ ਪਹਿਲਾਂ ਪੁਰਾਣੇ ਰੰਗ 'ਚ ਵਾਪਸ ਆ ਰਹੇ ਹੋ ਹੱਕਾਂ ਦੇ ਲਈ ਲੜਨ ਵਾਸਤੇ, ਤੇ ਆਪਾਂ ਸਾਰੇ ਇਕੱਠੇ ਹੋ ਕੇ ਜੋ ਆਪਣੀਆਂ ਸਰਕਾਰ ਦਾ ਰਹਿ ਗਿਆ, ਬੁਢਾਪੇ 'ਚ ਸਰਕਾਰ ਜਾ ਰਹੀ ਆ, ਸਾਲ ਰਹਿ ਗਿਆ, ਆਪਾਂ ਇਹਨਾਂ ਦੇ ਵਿਰੋਧ 'ਚ ਜਾ ਕੇ ਇਹਨਾਂ ਦੇ ਆਪਾਂ ਧੌਣ ਤੇ ਗੋਡਾ ਰੱਖ ਕੇ ਆਪਦੀਆਂ ਮੰਗਾਂ ਮਨਵਾਈਏ, ਨਾ ਕਿ ਇਹਨਾਂ ਮਨਵਾਈਏ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਸਾਥੀ ਜੀ ਆਪਣੇ ਮਨ ਦੇ ਵਲਵਲੇ ਸਾਂਝੇ ਕਰਕੇ ਗਏ ਨੇ। ਸੋ ਮੈਂ ਦੋ ਤਿੰਨ ਕੁ ਨਾਅਰੇ ਲਾ ਕੇ ਫਿਰ ਮੈਂ ਸਾਥੀਆਂ ਨੂੰ, ਮੈਂ ਇੱਕ ਤਹਿਸੀਲਦਾਰ ਜੀ ਨੂੰ ਬੇਨਤੀ ਕਰੂੰਗਾ ਵੀ 1 ਮਿੰਟ ਲਈ ਬੋਲਣਾ, 1 ਮਿੰਟ ਲਈ ਬੋਲਿਓ, ਇੱਕ ਫਿਰ ਪ੍ਰਧਾਨ ਜੀ ਬੋਲਣਗੇ ਜਸਮੇਰ ਸਿੰਘ ਜੀ। ਆਪਾਂ ਨਾਅਰਾ ਲਾਉਣਾ ਵੀ ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
25/11 ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
PRTC ਆਜ਼ਾਦ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਜਮਾ ਕੇ ਦੇਖਾਂਗੇ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਜਮਾ ਕੇ ਦੇਖਾਂਗੇ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਜਾਓ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਨੌਕਰੀਆਂ ਕੱਢੇ ਵਰਕਰ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਰਿਜੈਕਟ ਅਪੀਲ ਵਾਲੇ ਸਾਥੀ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਐਡਵਾਂਸ ਬੁੱਕਰਾਂ ਨੂੰ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਵਰਕਸ਼ਾਪ ਵਾਲੇ ਸਾਥੀਆਂ ਨੂੰ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਡਰਾਈਵਰਾਂ ਕੰਡਕਟਰਾਂ ਨੂੰ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਦਫ਼ਤਰਾਂ 'ਚ ਬੈਠੇ ਵਰਕਰਾਂ ਨੂੰ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਕੱਚੇ ਪੱਕੇ ਵਰਕਰਾਂ ਦੀ ਤਨਖਾਹ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
PRTC ਆਜ਼ਾਦ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੋ ਮੈਂ ਰਤਨ ਕੁਮਾਰ ਜੀ ਨੂੰ ਬਰਨਾਲੇ ਤੋਂ 1 ਮਿੰਟ ਲਈ ਬੇਨਤੀ ਕਰੂੰਗਾ ਵੀ ਆਪਣੀ ਹਾਜ਼ਰੀ ਲਵਾ ਦੇਣ। ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ, ਉਹਨਾਂ ਨੂੰ ਬੇਨਤੀ ਹੈ ਫਰੀਦਕੋਟ ਡਿਪੂ ਤੋਂ, ਤੇ ਬਾਕੀ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੀ ਜਿਹੜੇ ਲੋਕਲ ਨੇ ਸਾਥੀ ਉਹ ਫੋਨ ਕਰ ਦੇਣ ਤਾਂ ਕਿ ਆਪਾਂ ਫਿਰ ਅਗਲੇ ਡਿਪੂਆਂ ਦਾ ਵੀ ਪ੍ਰੋਗਰਾਮ ਕਰਨਾ ਹੈ। ਸੋ ਮੈਂ ਰਤਨ ਕੁਮਾਰ ਜੀ ਨੂੰ ਬੇਨਤੀ ਕਰੂੰਗਾ ਆਪਣੇ ਵਿਚਾਰ ਸਾਂਝੇ ਕਰਨ।
ਬਹੁਤ ਹੀ ਸਤਿਕਾਰਯੋਗ ਆਜ਼ਾਦ ਜਥੇਬੰਦੀ ਅਤੇ ਭਰਾਤਰੀ ਜਥੇਬੰਦੀ 25/11 ਦੇ ਸਾਥੀਓ, ਅੱਜ ਦੀ ਇਸ ਗੇਟ ਰੈਲੀ ਦੇ ਵਿੱਚ ਜੋ ਦੋਨੇ ਜਥੇਬੰਦੀ ਦਾ ਇਕੱਠ ਜੁੜਿਆ ਹੈ, ਮੈਂ ਇਸ ਦਾ ਬਹੁਤ ਸਵਾਗਤ ਕਰਦਾ ਹਾਂ, ਕਿਉਂਕਿ ਸਤਿਕਾਰਯੋਗ ਸਾਥੀਓ, ਜਿਵੇਂ ਕਿ ਆਪਣੇ ਬੁਲਾਰੇ ਨੇ ਪਹਿਲਾਂ ਦੱਸ ਹੀ ਦਿੱਤਾ ਹੈ ਵੀ ਆਪਣੀਆਂ ਮੰਗਾਂ ਇੱਕੋ ਨੇ, ਆਪਣੀ ਸਮਝ ਲਓ ਬਿਮਾਰੀ ਇੱਕੋ ਹੀ ਹੈ। ਜਿਵੇਂ ਕਹਿੰਦੇ ਆ ਵੀ ਜਿਹੜਾ ਰੋਗ ਬੱਕਰੀ ਨੂੰ ਸੀ ਉਹੀ ਪਠੋਰੀ ਨੂੰ ਹੈ। ਤੋ ਸਾਥੀਓ, ਆਪਾਂ ਨੂੰ ਸਭ ਨੂੰ ਰਲ ਮਿਲ ਕੇ ਏਕੇ ਨਾਲ ਚੱਲਣਾ ਚਾਹੀਦਾ ਹੈ। ਜਿਹੜੀ ਮੈਨੇਜਮੈਂਟ ਹੈ, ਜਿਵੇਂ ਆਪਣੇ ਸਾਥੀ ਪਹਿਲਾਂ ਗੱਲ ਕਰਕੇ ਗਏ ਨੇ ਵੀ ਪਾੜਨ ਦੀ ਕੋਸ਼ਿਸ਼ ਕਰਦੀ ਰਹਿੰਦੀ ਹੈ।
ਵਿੱਚੋਂ ਹੀ ਵਰਕਰ ਨੇ ਏਕਾ ਕਰਿਆ, ਸੰਘਰਸ਼ ਕਰਿਆ। ਸੰਘਰਸ਼ ਕਰਕੇ ਬੜਾ ਲੰਮਾ ਸੰਘਰਸ਼ ਚੱਲਿਆ, ਜਿਹਦੇ ਵਿੱਚੋਂ 8 ਘੰਟੇ ਡਿਊਟੀ ਕਰਾਈ ਹੈ।
8 ਘੰਟੇ ਡਿਊਟੀ ਕਰਾਉਣ ਦਾ ਮਤਲਬ ਹੈ 24 ਘੰਟਿਆਂ ਨੂੰ ਤਿੰਨ ਹਿੱਸਿਆਂ 'ਚ ਵੰਡਿਆ। ਇਹ ਸੰਘਰਸ਼ ਦੀ ਬਦੌਲਤ ਹੈ। 8 ਘੰਟੇ ਕੰਮ ਦੇ, 8 ਘੰਟੇ ਸੌਣ ਦੇ ਤੇ 8 ਘੰਟੇ ਆਪਣੇ ਪਰਿਵਾਰ ਵਾਸਤੇ, ਕਿਸੇ ਨੂੰ ਦਵਾਈ ਬੂਟੀ, ਕਿਸੇ ਰਿਸ਼ਤੇਦਾਰ ਦੇ ਜਾਣਾ। ਇਹ ਸਾਰੀਆਂ ਚੀਜ਼ਾਂ ਕਦੋਂ ਲਾਗੂ ਹੋਈਆਂ? ਜਦੋਂ ਉਹ ਲੜੇ, ਲੜ ਕੇ ਲਾਗੂ ਹੋਈਆਂ। ਉਸ ਤੋਂ ਅਗਲੀ ਗੱਲ ਕਰੀਏ, ਜਦੋਂ PRTC ਦੀ ਗੱਲ ਕਰੀਏ, PRTC ਅਦਾਰਾ ਜਦੋਂ ਚਾਲੂ ਹੋਇਆ ਤਾਂ ਇੱਥੇ ਜਥੇਬੰਦੀਆਂ ਲੜੀਆਂ ਔਰ ਲੜ ਕੇ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ 8 ਘੰਟੇ ਬੱਸ ਚਲਾਉਂਦੇ ਹਾਂ, ਫਿਰ ਆਪਾਂ ਆਪਣੇ ਕੱਪੜੇ ਕਿਉਂ ਪਾੜੀਏ, ਮੈਨੇਜਮੈਂਟ ਸਾਨੂੰ ਵਰਦੀ ਦੇਵੇ। ਉਹ ਵਰਦੀ ਕਿੱਥੋਂ ਮਿਲੀ? ਲੜਾਈਆਂ ਚੋਂ, ਸੰਘਰਸ਼ਾਂ ਚੋਂ ਵਰਦੀ ਮਿਲਣੀ ਸਟਾਰਟ ਹੋਈ। ਫਿਰ ਹੌਲੇ ਹੌਲੇ ਸਮਝ ਆਇਆ ਵੀ ਜੇ ਵਰਦੀ ਆਪਾਂ ਪਾਉਂਦੇ ਮੈਲੀ ਵੀ ਹੁੰਦੀ ਆ ਤੇ ਧੋਣ ਵਾਸਤੇ ਸਾਬਣ ਵੀ ਸਾਨੂੰ ਮਿਲਣਾ ਚਾਹੀਦਾ। ਉਹ ਲੜਾਈ ਲੜੀ, ਸਾਬਣ ਵੀ ਮਿਲਣ ਲੱਗ ਗਿਆ, ਜੁੱਤੀਆਂ ਵੀ ਮਿਲਣ ਲੱਗ ਗਈਆਂ। ਹੌਲੇ ਹੌਲੇ ਉਹ ਵਧਿਆ, ਪਰ ਜਿਉਂ-ਜਿਉਂ ਜਥੇਬੰਦੀਆਂ ਲੜਾਈਆਂ ਘੱਟ ਕਰਦੀ ਗਈਆਂ, ਤੁਹਾਡੇ ਤੋਂ ਵਰਦੀਆਂ ਵੀ ਖੋਹ ਲਈਆਂ, ਸਾਬਣ ਵੀ ਖੋਹ ਲਿਆ, ਸਾਰਾ ਕੁਝ ਖੋਹ ਲਿਆ। ਜਿਹੜੀ ਆਪਾਂ ਲੜ ਕੇ ਲਾਗੂ ਕਰਾਈਆਂ ਸੀ ਚੀਜ਼ਾਂ, ਅੱਜ ਓਵਰ ਟਾਈਮ ਦੇਖ ਲਓ। ਫਰਜ਼ ਕਰੋ ਇੱਥੇ ਤੋਂ ਚੰਡੀਗੜ੍ਹ ਦਾ 3 ਘੰਟੇ, ਮਿਸਾਲ ਦੇ ਤੌਰ ਤੇ ਦੱਸ ਰਿਹਾ ਵੀ 3 ਘੰਟੇ ਓਵਰ ਟਾਈਮ ਮਿਲਦਾ, ਉਹ 3 ਵੀ ਨਹੀਂ ਰਿਹਾ। ਹੁਣ ਕਹਿੰਦਾ ਜੀ 2.5 ਘੰਟੇ, ਹੁਣ ਕਿਹੜਾ ਚੰਡੀਗੜ੍ਹ ਨੇੜੇ ਆ ਗਿਆ। ਸੋ ਸਾਥੀਓ, ਮੈਂ ਲੰਬਾ ਨਹੀਂ ਜਾਣਾ ਚਾਹੁੰਦਾ। ਅੱਜ ਦੀ ਜਿਹੜੀ ਗੇਟ ਰੈਲੀ ਹੈ, ਜਿਹੜਾ ਸੰਘਰਸ਼ 25/11 ਨੇ ਉਲੀਕਿਆ, 20 ਔਰ 21 ਦੀ ਹੜਤਾਲ ਦਾ ਅਸੀਂ ਡਟ ਕੇ ਸਮਰਥਨ ਕਰਦੇ ਹਾਂ। ਉਸੇ ਦੇ ਸੰਬੰਧ ਦੇ ਵਿੱਚ ਅਸੀਂ ਰੈਲੀ ਕਰ ਰਹੇ ਹਾਂ ਆਪਣੀ ਗੇਟ ਤੇ। ਜੋ ਵੀ ਸਾਥੀ ਸਾਨੂੰ ਸੱਦਾ ਦੇਣਗੇ ਘਿਰਾਓ ਕਰਨਾ ਤਾਂ ਅਸੀਂ ਘਿਰਾਓ ਕਰਨ ਨਾਲ ਜਾਵਾਂਗੇ, ਹੜਤਾਲ ਕਰਦੇ ਤਾਂ ਹੜਤਾਲ ਕਰਨ ਜਾਵਾਂਗੇ। ਨਾਲੇ ਅਸੀਂ ਮੈਨੇਜਮੈਂਟ ਤੇ ਸਰਕਾਰ ਨੂੰ ਵੀ ਕਹਿੰਦੇ ਆ ਵੀ ਜਾਂ ਤਾਂ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੋ, ਨਹੀਂ ਸਾਨੂੰ ਜੇਲ੍ਹ ਵੀ ਇਹਨਾਂ ਦੇ ਨਾਲ ਜਾਣਾ ਪਿਆ ਅਸੀਂ ਜਾਵਾਂਗੇ।
ਸਾਡਾ ਇੱਕ, ਸਾਡਾ ਇੱਕ। ਜਿੰਦਾਬਾਦ, ਜਿੰਦਾਬਾਦ।
ਸੋ ਅੱਜ ਦੀ ਗੇਟ ਰੈਲੀ ਦਾ ਸਾਡਾ ਮਕਸਦ ਇਹੀ ਸੀ ਵੀ ਅਸੀਂ ਡਟ ਕੇ ਇਹਨਾਂ ਦਾ ਸਮਰਥਨ ਦੇ ਰਹੇ ਹਾਂ। ਅੱਜ ਦੇ ਜਿਹੜੇ ਸਾਡੇ 5 ਡਿਪੂਆਂ ਦੇ ਪ੍ਰੋਗਰਾਮ ਹੈ, ਇਸ ਤੋਂ ਅਗਲਾ ਪ੍ਰੋਗਰਾਮ ਸਾਡਾ ਕਪੂਰਥਲੇ ਦਾ, ਕਪੂਰਥਲੇ ਤੋਂ ਬਾਅਦ ਲੁਧਿਆਣਾ, ਲੁਧਿਆਣੇ ਤੋਂ ਬਾਅਦ ਚੰਡੀਗੜ੍ਹ ਹੈ। ਸੋ ਅਸੀਂ ਡਟ ਕੇ ਇਹਨਾਂ ਦਾ ਸਮਰਥਨ ਕਰਦੇ ਹਾਂ। ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਔਰ ਮੈਨੇਜਮੈਂਟ ਵੀ ਧਿਆਨ ਨਾਲ ਸੁਣ ਲਵੇ, ਇਹ ਨਾ ਸੋਚੇ ਕਿ ਆਜ਼ਾਦ ਜਥੇਬੰਦੀ ਗੱਡੀਆਂ ਚਲਾਊਗੀ, ਬਿਲਕੁਲ ਨਹੀਂ ਹੋ ਸਕਦਾ। ਸੋ ਇਹਨਾਂ ਦੀ ਜਿਹੜੀ ਮੰਗ ਹੈ ਉਹ ਪਹਿਲ ਦੇ ਆਧਾਰ ਤੇ ਪੂਰੀ ਕਰੋ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ। ਇੰਨਾ ਕੁਝ ਬੋਲਦਾ ਹੋਇਆ ਸਾਰਿਆਂ ਦਾ ਧੰਨਵਾਦ।
ਕੀ ਕਹਿਣਾ ਦੋ ਚਾਰ ਜਿਹੜੇ ਦੂਜੇ ਨੇ ਉਰੇ ਤੋਂ ਨਾਲੇ ਉਹ।
PRTC ਆਜ਼ਾਦ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
25/11 ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਨੌਕਰੀਆਂ ਤੋਂ ਕੱਢੇ ਵਰਕਰ ਬਹਾਲ ਕਰੋ। ਬਲੈਕ ਲਿਸਟ ਵਾਲੇ ਸਾਥੀ ਬਹਾਲ ਕਰੋ। ਕੱਚੇ ਕੰਮ ਤੇ ਸੀਨੀਅਰਟੀ ਲਾਗੂ ਕਰੋ।
ਨਿੰਮੇ ਨੇ ਚੱਕ ਕਾਲੇ।
ਐਡਵਾਂਸ ਬੁੱਕਰਾਂ ਨੂੰ ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
25/11 ਆਜ਼ਾਦ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਥੀਓ, ਬੇਨਤੀ ਇਹ ਹੈ ਵੀ ਜਿੰਨਾ ਕੁਝ ਵੀ PRTC ਚ ਹੁਣ ਤੱਕ ਮਿਲਿਆ ਹੈ, ਜਸਮੇਰ ਸਿੰਘ ਜੀ ਦੱਸ ਕੇ ਗਏ ਨੇ ਪ੍ਰਧਾਨ ਸਾਹਿਬ, ਵੀ ਜਿਹੜੀਆਂ ਮੰਗਾਂ ਤੁਸੀਂ ਲੜ ਕੇ ਮਨਾਈਆਂ ਸੀ, ਅੱਜ ਚੁੱਪ ਰਹਿ ਕੇ ਉਹ ਮੰਗਾਂ ਮੈਨੇਜਮੈਂਟ ਨੇ ਤੁਹਾਡੀਆਂ ਜਿਹੜੀਆਂ ਇੱਕ ਇੱਕ ਕਰਕੇ ਖੋਹ ਲਈਆਂ, ਚਾਹੇ ਉਹ ਵਰਦੀਆਂ ਸੀ, ਚਾਹੇ ਸਾਬਣਾਂ ਸੀ, ਚਾਹੇ ਓਵਰ ਟਾਈਮ ਸੀ, ਚਾਹੇ ਜਿਹੜੀਆਂ PRTC ਦੀਆਂ ਨਿੱਜੀ ਬੱਸਾਂ ਪਾਉਣੀਆਂ ਸੀ, ਅੱਜ ਕਿਲੋਮੀਟਰ ਬੱਸਾਂ ਪਾਈਆਂ ਜਾ ਰਹੀਆਂ ਨੇ। ਇਹ ਵੀ ਦੇਖਣ ਵਾਲੀ ਗੱਲ ਹੈ ਵੀ PRTC 'ਚ ਬੱਸਾਂ ਕੌਣ ਪਾਉਂਦਾ ਹੈ। ਦੋ ਤਰ੍ਹਾਂ ਦੇ ਲੋਕ ਨੇ, ਇੱਕ ਲੜਨ ਵਾਲੇ ਨੇ, ਇੱਕ ਭੱਜਣ ਵਾਲੇ ਨੇ। ਹੈੱਡ ਆਫਿਸ ਜਿੰਨੇ ਉੱਥੇ ਟੈਂਡਰ ਦੇ ਵਿੱਚ ਨਾਮ ਪਾਏ ਨੇ ਨਾ, ਮੈਨੂੰ ਹੁਣ ਇਹ ਗੱਲ ਤੋਂ ਕਹਿਣ ਤੋਂ ਵੀ ਕੋਈ ਗੁਰੇਜ਼ ਨਹੀਂ।